ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਭਾਈ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ 3 ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਕੋਈ ਸੂਈ ਆ, ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਬਾਕੀ ਇਹ ਆ ਵੀ ਸੂਈਆਂ ਦੇ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਜ਼ਰੂਰ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ, ਹੋਰ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਉੱਤਮ ਸਿੰਘ, ਸਨ of Sardar Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ,
ਫੋਨ ਨੰਬਰ 98554 76701। ਦੂਸਰਾ ਨੰਬਰ ਇੱਕ ਹੋਰ ਜੋ 98142 56054 ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ 3 ਗਾਵਾਂ ਤੇ 3 ਹੀ ਮੱਝਾਂ।
ਤਿੰਨ ਆਪਣੇ ਕੋਲ ਗਾਵਾਂ ਜੇ, ਤਿੰਨ ਹੀ ਮੱਝਾਂ ਜੇ ਤੇ ਭਾਅ ਵੱਟੇ ਵਾਲੀਆਂ ਜੇ ਤੇ
ਠੀਕ ਆ। ਤੇ ਇਹ ਆ ਕੋਈ ਤੋਕੜ ਗੱਭਣ ਆ, ਕੋਈ ਸੱਜਰ ਆ, ਕੋਈ ਗੱਭਣ ਆ, ਹਨਾ, ਸਾਰੀ ਵੈਰਾਈਟੀ ਆ।
ਸਾਰੀ ਵੈਰਾਈਟੀ ਅੱਜ ਆਪਣੇ ਕੋਲ ਹੈਗੀ ਹਿਸਾਬ ਨਾਲ ਰਲਾ ਮਰਲਾ ਕੇ ਨਾ। ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਕਹਿੰਦੇ ਤਿੰਨਾਂ ਗਾਵਾਂ ਦਾ ਇੱਕੋ ਹੀ ਰੇਟ ਕਰ ਦੇਣਾ ਹੈ।
ਗਾਵਾਂ ਆਪਣੇ ਕੋਲ ਵਹਿੜਾਂ ਨੇ, ਬਰੀਡ ਵੱਖੋ ਵੱਖ ਆ, ਨਸਲਾਂ ਵੱਖੋ ਵੱਖ, ਦੁੱਧ ਘੱਟ ਵੱਧ ਦੇਣ ਵਾਲੀਆਂ, ਪਰ ਰੇਟ ਇੱਕ, ਰੇਟ ਇੱਕ ਜੀ।
ਹਾਂਜੀ ਹਾਂਜੀ, ਰੇਟ ਇੱਕ ਹੈ ਨਾ, ਜਿਹੜੀ ਕਿਸੇ ਨੂੰ ਚੰਗੀ ਲੱਗੂਗੀ ਉਹੀ।
ਜਿਹੜੀ ਚੰਗੀ ਲੱਗੇ ਉਹ ਖੋਲ ਲੈ।
ਠੀਕ ਆ।
ਹਾਂਜੀ,
ਤੇ ਚਲੋ ਫਿਰ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰੀਏ।
ਇੱਧਰੋਂ ਸ਼ੁਰੂ ਕਰਦੇ। ਹਾਂਜੀ
ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹਦਾ ਪਹਿਲਾ ਸੂਆ ਜੇ ਤੇ ਅਜੇ ਜਵਾਨ ਹੋਣ ਡਈ ਆ।
ਹਾਂਜੀ,
ਤੇ ਬਾਕੀ ਆ ਵੇਖੋ, ਪਹਿਲਾਂ ਥੱਲੇ ਬਿਨਾਂ ਸ਼ੱਕ ਠੰਡੀ ਧੀਰੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਤੇ ਥਣ ਥੁਣ ਵੀ ਵਧੀਆ ਲੱਗਾ ਕਾਲੇ ਰੰਗ ਦਾ।
ਅੱਛਾ, ਠੀਕ ਆ,
ਤੇ ਬਾਕੀ ਵੇਖੋ ਵੱਡੀ ਵਹਿੜ ਆ ਤੇ ਦੁੱਧ ਇਹਨੂੰ 17-18 ਲੀਟਰ ਕੀ ਕਹਿੰਦਾ ਇੰਨਾ ਕਿ ਭਰੇਗੀ ਇਹ, 17 ਭਰ ਜੇ 18 ਭਰ ਜੇ, ਅਜੇ ਦਿਨ ਵੱਛੀ ਨੇ ਲੈਣੇ ਆ, ਦਿਨ ਕਈ ਭਾਵੇਂ ਹਫ਼ਤਾ ਵੀ ਕੱਢ ਜੇ।
ਠੀਕ ਆ। ਖੋਲੋ ਫਿਰ ਤੋਰ ਦਈਏ।
ਵੱਡੀ ਵੱਛੀ,
ਬਾਕੀ ਇਹ ਆ ਵੀ ਥੱਲੇ ਚੰਗੀ ਭਰੂਗੀ। ਬਾਕੀ ਇਹ ਕਈ ਵਾਰੀ ਗਾਵਾਂ ਥੋੜਾ ਪੱਕ ਕੇ ਬਣਦੀਆਂ ਵਾ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਵਜਨ ਜਿਹੜਾ ਇਹਦਾ ਚੰਗਾ ਉਸ ਤਰ੍ਹਾਂ।
ਪੂਰੀ ਵੱਡੀ ਵਹਿੜ ਆ ਜੀ, ਵੱਡੀ ਵੱਛੀ ਆ ਵੀਰ ਜੀ, ਚੰਗੀ ਬਣੇਗੀ ਥੱਲੇ ਤਿਆਰ ਤੁਰ ਹੋਣੀ ਆ ਅਜੇ।
ਤੇ ਬਾਕੀ ਥਣ ਵੀ ਚੰਗਾ ਕੱਢਣ ਦੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਦੂਰ ਦੂਰ ਆ। ਤੇ ਮੁੱਲ ਚਲੋ ਹੁਣੇ ਦੱਸਣਾ ਕਿ ਬਾਅਦ ਚ?
ਵੀਰ ਜੀ ਮੁੱਲ ਆਪਾਂ ਦੱਸਾਂਗੇ ਇਹਦਾ ਬਾਅਦ ਚ, ਤੁਹਾਨੂੰ ਦੱਸਿਆ ਵੀ ਮੁੱਲ ਇੱਕ ਹੀ ਆ।
ਅੱਛਾ ਅੱਛਾ, ਪਹਿਲਾਂ ਤਿੰਨੇ ਵਿਖਾ ਦਈਏ।
ਹਾਂਜੀ, ਵਹਿੜਾਂ ਸਾਰੀਆਂ ਕਰੀ ਵਿਖਾ ਦਿੰਦੇ ਆ ਤੇ ਭਾਅ ਵੱਟੇ ਨਾਲ ਵੱਛੀਆਂ ਵੀ ਵੱਡੀ ਵਹਿੜ ਆ, ਦੂਜਾ ਸੂਆ ਆ, ਚੰਗੇ ਵੱਡੇ ਕਾਲ ਦੇ।
ਠੀਕ, ਕੱਦ ਕਾਠ ਇਹਦਾ ਵੀ ਚੰਗਾ ਉੱਚਾ ਆ।
ਵੇਖੋ ਠੰਡੀ ਧੀਰੀ ਇਦਾਂ ਵੀ ਭਾਵੇਂ ਨਾ ਅਜੇ ਟਾਈਮ ਲੈਂਦੀ ਆ ਵੀ 10 ਲਾ ਜੇ 15 ਲਾ ਜੇ, ਬਣੇਗੀ ਚੰਗੀ ਵੱਛੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਜਿੱਦਾਂ ਵੱਡੇ ਕੱਦ ਕਾਠ ਵਾਲੀ, ਛੋਟੀਆਂ ਨਹੀਂ ਇਹ ਵਹਿੜਾਂ।
ਹਾਂਜੀ,
ਦੁੱਧ ਇਹ ਵੀ 20 ਲੀਟਰ ਤੋਂ ਤਾਂ ਹੀ ਚੱਲੇਗੀ, 17-18 ਲੀਟਰ ਨੂੰ ਤੁਸੀਂ ਲਾਓ ਭਰੇਗੀ ਇਹਨਾਂ ਦੇ।
ਅੱਛਾ, ਕੱਦ ਕਾਠ ਚੰਗੇ ਦੀ ਆ ਉਤਰਾ ਇਹ ਵੀ।
ਵੱਡੇ ਕੱਦ ਕਾਠ ਵਾਲੀ ਜੀ ਵਹਿੜਾਂ ਦੇ ਵੇਖੋ।
ਬਾਕੀ ਇਧਰ ਆਓ, ਦੰਦ ਵੇਖੋ ਵੀਰ ਜੀ, ਆ ਦੂਜਾ ਸੂਆ ਹੀ ਆ, ਸਿਰਫ ਇਹ ਵੀ ਸਾਂਭ ਨਹੀਂ ਹੁੰਦੀ ਲੋਕਾਂ ਕੋਲ, ਵੱਡੀਆਂ ਵਹਿੜਾਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ।
ਹਾਂ, ਹਜੇ ਬਰਾਬਰ ਹੀ ਕੰਦੀ ਹਿਸਾਬ ਨਾਲ ਤੈਨੂੰ।
ਉਤਰਾ ਇਹ ਆ ਵੀ ਕੱਦ ਕਾਠ ਚੰਗਾ ਆ, ਬਾਕੀ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਇਹਨੇ ਚੰਗੇ ਕੱਢੀ ਜਾਣਾ ਤੇ ਹੈਗੀਆਂ ਵੀ ਕਰੋਸ ਪੰਚ ਆ।
ਵੱਡੇ ਕੱਦ ਕਾਠ ਦੀ ਹੈ। ਹਾਂਜੀ ਹਾਂਜੀ। ਕ੍ਰੋਸ ਪੰਜ ਆ ਜੀ।
ਤੇ ਹੁਣ ਮੁੱਲ ਉਹ ਵੀ ਦਿਖਾਈ ਦਈਏ, ਮੁੱਲ ਇਕੱਠੇ ਹੀ ਦੱਸਣੇ ਹਨਾ।
ਆਪਾਂ ਮੁੱਲ ਇਕੱਠੇ ਹੀ ਦੱਸਾਂਗੇ ਜੀ। ਆ ਵੀ ਪਹਿਲਾਂ ਵੱਛੀ ਜੇ, ਪਹਿਲਾ ਸੂਆ ਜੀ, ਵੱਛੀਆਂ ਨਵੀਆਂ ਸਾਰੀਆਂ ਵੇਖੋ ਜਿੱਦਾਂ ਮਰਜ਼ੀ।
ਅੱਛਾ, ਇਹਦਾ ਪਹਿਲਾ ਸੂਆ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 15-16 ਲੀਟਰ ਕੱਢੇਗੇ, ਦੇਣੇ ਨੇ ਕੋਈ 15 ਕੁ ਲਾਏ ਨੇ ਜੀ।
ਠੀਕ ਆ ਜੀ।
ਹਾਂਜੀ ਹਾਂਜੀ। ਉਹ ਫਿਰ ਖਾਣਾ ਤੁਹਾਨੂੰ ਚਲਾ ਬਰੀਡ ਵਾਲੀ ਵੱਛੀ ਹੈ ਜੀ।
ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ। ਸੂਆ ਇਹ ਕਿੰਨੇ ਕਿ ਇਹਨੇ ਵੀ ਪਹਿਲਾਂ ਹੀ ਸੂਣਾ ਹੈ।
ਫਿਰ ਬਾਕੀ ਠੰਡੀਆਂ ਧੀਰੀਆਂ, ਥਣ ਥੁਣ ਬਹੁਤ ਸੋਹਣੇ ਆ।
ਤੇ ਆ ਥਣ ਵੀ ਤੇ ਆਪਾਂ ਦੇਖ ਸਕਦੇ ਲਾਗੇ ਤੋਂ।
ਅਜੇ ਕੱਢਨੇ ਆ ਵੀ ਉਹ ਹਲੀ ਚੱਕਰ।
ਤੇ ਦੱਸ ਦਈਏ ਫਿਰ ਮੁੱਲ ਦਏ ਵੀ ਡਿੱਕਣ।
ਹਾਂਜੀ, ਇਹਨਾਂ ਤਿੰਨਾਂ ਦਾ ਮੁੱਲ ਦੱਸ ਦਿੰਦੇ ਆ, ਫਿਰ ਮੱਝਾਂ ਦਾ ਬਾਅਦ ਚ ਦੱਸ ਦਾਂਗੇ ਆਪਾਂ।
ਹਾਂਜੀ
ਬਾਕੀ ਵੀਰ ਜੀ ਵੇਖੋ ਜਿੱਦਾਂ ਦੀਆਂ ਵੱਛੀਆਂ ਨੇ, ਇਹ ਨਹੀਂ ਵੀ ਇੱਕ ਮੁੱਲ ਵਾਲੀਆਂ ਨੇ, ਕੋਈ 60 ਦੀ, 65 ਦੀ, 70 ਦੀ, ਪਰ ਆਪਾਂ 65 70 ਨਹੀਂ ਕਰਨਾ, ਨਾ 60 ਕਰਨਾ, ਰੇਟ ਇੱਕ ਹੀ ਕਰ ਦੇਣਾ ਹੈ।
ਹਾਂਜੀ। ਅੱਛਾ ਅੱਛਾ ਅੱਛਾ।
ਜਿਹੜੀ ਕਿਸੇ ਨੂੰ ਮਨਪਸੰਦ ਲੱਗੇਗੀ, ਕੋਈ ਵੀਰ ਫੋਨ ਲਾਏ ਉਹੀ ਖੋਲ ਲੇ ਬਿਨਾਂ ਸ਼ੱਕ।
ਕਿੰਨਾ
55 ਦਾ ਭਾਅ ਲਾ ਦਈਏ ਮੈਂ ਕਹਿੰਦਾ ਤਿੰਨਾਂ ਦਾ
ਕਰਦੀ ਹੈ ਕੋਈ ਮਾਨ ਹੋਰ? ਬਸੰਤ ਹੈਗੀ ਅੱਜ ਜਾਨ ਦਾ।
2000 ਰੁਪਈਆ ਹੋਰ ਛੱਡ ਦਿੰਦੇ ਆ ਪਸੰਦ ਤੇ ਆ।
ਦੋ ਦੂ ਨਾ ਛੱਡੋ ਫਿਰ, ਪੰਜ ਹੀ ਛੱਡੋ ਪੂਰਾ।
ਹਾਂਜੀ ਹਾਂਜੀ। ਪੰਜ ਹੀ ਛੱਡ ਦਈਏ।
ਹਾਂਜੀ,
ਚਲੋ ਜੇ ਤੁਸੀਂ ਕਹਿ ਤਾ 50 ਦਾ ਵੱਟਾ ਤਿੰਨਾਂ ਦਾ ਹੀ, ਜਿਹੜੀ ਵੀ ਕਿਸੇ ਨੂੰ ਮਨਪਸੰਦ ਲੱਗਦੀ ਹੈ ਵੀਰ ਕੋਈ ਫੋਨ ਲਾਏ, 50-50 ਜਿਹੜੀ ਮਰਜ਼ੀ ਖੋਲ ਲੇ।
50-50 ਦੇ ਹਿਸਾਬ ਨਾਲ ਜਿਹੜੀ ਕੋਈ ਮਰਜ਼ੀ, ਤੇ ਉਹ 'ਚੋਂ ਵੀ ਖੁੱਲਾ ਮਾਨਤਨ, ਮਾਨਤਨ ਖੁੱਲਾ ਹੀ ਹੋਊਗਾ।
ਬਾਕੀ ਕੋਈ ਫੋਨ ਲਾਏ ਉਦਾਂ ਵੀ ਮਾਨਤਾਨ ਕਰਾਂਗੇ ਵੀਰ ਦਾ ਆਏਗਾ ਹੋਏਗਾ ਮਾਨ ਵੀਰ ਜੀ, ਕਰਨਾ ਕਿਉਂ ਨਹੀਂ ਖੁੱਲਾ। ਪਰ ਵਹਿੜਾਂ ਬਰੀਡ ਵਾਲੀਆਂ ਤੇ ਵਧੀਆ ਵੱਛੀਆਂ ਨਵੀਆਂ ਦੁੱਧ ਵਾਲੀਆਂ ਨੇ।
ਕੋ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲਾ ਮਾਨਤਨ ਹੋ ਜਾਊਗਾ।
ਹਾਂ ਹਾਂਜੀ ਹਾਂਜੀ, ਖੁੱਲਾ ਮਾਨਤਾਨ ਕਰਾਂਗੇ ਵੀਰ ਜੀ।
ਠੀਕ ਹੈ ਜੀ।
ਬਾਕੀ ਆ ਮੱਝ ਆ ਗਈ ਜੇ, ਇਹ ਸੂਣ ਵਾਲੀ ਜੇ ਤਿਆਰ ਹੀ ਜੇ ਝੋਟੀ, ਕੱਦ ਕਾਠ ਚੰਗਾ ਜੇ, ਚੱਲ ਚੰਗੀ ਤਿਆਰ ਹੋਣ ਡਈ ਹੈ, ਦੇਣਾ ਜੇ ਦੋ ਚਾਰ ਖੜੇਗੀ।
ਕੱਦ ਕਾਠ ਇਹਦਾ ਵੀ ਤੁਹਾਡੇ ਜਿੱਡਾ ਹੀ ਆ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੇਖੋ ਜਦੋਂ ਤਿਆਰ ਹੋਣ ਡਈ ਆ, ਮੈਂ ਬਹੁਤਾ ਨੀ, ਦੁੱਧ ਨੂੰ 14-15 ਲੀਟਰ ਭਰਨਾ ਚਾਹੀਦਾ ਵੀ ਜੀ।
ਚਲੋ ਖੋਲੋ ਫਿਰ ਤੋਰ ਦਈਏ।
ਹਾਂਜੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਚੰਗੇ ਕੱਦ ਕਾਠ 'ਚ ਆ, ਪਿੱਠ ਪੁੜੇ ਦੀ ਚੰਗੀ ਆ ਤੇ ਥੱਲਿਓਂ ਚੰਗੀ ਭਰਨ ਦੀ ਆ।
ਤੇ
ਵੀਰ ਜੀ ਤਾਂ ਕਿ ਇਹ ਮੈਂ ਜਿਹਨੇ ਦੋ ਰੱਖਣੀਆਂ ਨਾ, ਇੱਕ ਹੀ ਰੱਖ ਲੇ, ਕਿਉਂਕਿ ਸੂਆ ਪਹਿਲਾਂ ਨਹੀਂ ਅਸੀਂ ਕਹਿੰਦੇ ਸੂਆ ਦੂਜਾ ਨਹੀਂ ਤੀਜਾ ਹੋਏਗਾ, ਪਰ ਮੈਂ ਝੋਟੀਆਂ ਨੂੰ ਪਰੇ ਕਰੇਗੀ ਦੁੱਧ ਦੇ ਹੱਕ 'ਚ, ਕੱਲੀ ਡੋਣਾ ਭਰੀ ਫਿਰੇਗੀ, ਦੁੱਧ 14-15 ਲੀਟਰ ਨਾਰਮਲ ਕੱਢੇਗੀ।
ਅੱਛਾ, ਹਾਂਜੀ, ਠੀਕ ਆ,
ਪਰ ਆਪਾਂ ਇਹ ਨਹੀਂ ਝੋਟੀਆਂ ਕੋ ਮੁੱਲ ਦਾ ਕੋਈ ਲੱਖ ਨਹੀਂ ਸਵਾ ਲੱਖ ਨਹੀਂ ਗਾ, 80,000 ਰੁਪਏ ਦੇ ਦਾਂਗੇ ਜੀ।
ਠੀਕ ਆ। 80,000 ਦੀ ਕਰਨਾ ਕੋਈ ਮਾਨਤਾ ਨਾ ਹੋਰ?
ਹਾਂਜੀ ਹਾਂਜੀ, 2000 ਰੁਪਏ ਹੋਰ ਛੱਡਾਂਗੇ, ਮਨ ਕਿਉਂ ਨਹੀਂ ਕਰਨਾ ਵੀਰ ਜੀ।
ਤੇ 2000 ਪੱਕਾ ਹੀ ਕਰ ਲਿਆ ਜੀ ਅੱਜ।
ਤਿੰਨ ਹੀ ਛੱਡ ਦਿੰਦੇ, ਉਹ 77,000 ਦੀ ਦੇ ਦਾਂਗੇ ਵੀਰ ਜੀ।
ਪੰਜ ਹੀ ਛੱਡੋਗੇ, ਤਿੰਨ ਤੋਂ ਦਾ ਕੀ ਛੱਡਣਾ ਜੀ,
ਤੁਸੀਂ ਵੀ ਮੇਰੇ ਹਿਸਾਬ ਨਾਲ ਪੱਕਾ ਹੀ ਕਰ ਲਿਆ ਵੀ ਪੰਜ ਹੀ ਛਡਾਉਣਾ ਹਰ ਕਿਸੇ ਕੋਲ, ਪੰਜ ਹੀ ਆਪੇ ਪੰਜ ਛੱਡਣਾ ਪੈਣਾ ਕਰਨਾ ਪਹਿਲਾਂ ਤੁਹਾਡੇ ਕਹਿਣ ਤੋਂ ਜ਼ਿਆਦਾ।
ਪੰਜ ਪੱਕਾ ਫਿਕਸ ਕਰਤਾ ਆ। ਠੀਕ ਆ,
ਜੇ ਕਹਿ ਆਉਂਦੀ ਨਹੀਂ ਜੇ ਮੈਂ ਵੱਡੀ ਮੈਂ ਆ, ਛੋਟੀ ਨਹੀਂ ਕਿ ਦੁੱਧ ਭਰੇਗੀ, 75,000 ਰੁਪਏ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ,
ਕਹਿ ਤਾ ਵੇਖੋ ਚੰਗੀ ਤਿਆਰ ਹੈ, ਜੇ ਦਿਨ ਦੋ ਚਾਰ ਹੋਰ ਕੱਢੇਗੀ, ਮੈਂ ਕੋ ਤੁਰਿਆ ਨਹੀਂ ਜਾਣਾ।
ਠੀਕ ਹੈ।
ਵੇਖੋ ਸਾਫ ਸੁਥਰੀ ਆ, ਕੋਈ ਚੋਣ ਵੀ ਪੋਲੀ ਲੱਗੀ ਆ।
ਤੇ ਹੁਣ ਆ ਜਿਹੜੀ ਮੱਝ ਜੇ,
ਇਹ ਸੂਈ ਜਿਹਨੂੰ ਸੂਈ ਨੂੰ ਕੋਈ 20 ਕੁ ਦਿਨ ਹੋਏ ਜੇ, ਸੂਆ ਦੂਜਾ ਜੇ, ਖੋਲ ਕੇ ਵਿਖਾਉਂਦੇ ਆ।
ਅੱਛਾ, ਤੇ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ 6 ਲੀਟਰ ਜੇ ਵੀਰ ਜੀ। ਹਾਂ, ਬੱਚਾ ਮਾਰੇ ਕੱਟਾ ਜਿਹਾ ਬੈਠਾ।
ਅੱਛਾ, ਤੇ ਬੱਚਾ ਕੀ ਇਹਦੇ ਮਗਰ? ਮਗਰ ਇਹਦੇ ਕੱਟਾ ਆ। ਇਹ ਵੀ ਚਲੋ ਕਈ ਵੀਰਾਂ ਨੇ ਘਰ ਵਰਤਣ ਲਈ ਲੈਣੀ ਹੁੰਦੀ ਆ, ਵੀ ਘਰ ਦਾ ਸਾਰੀ ਜਾਵੇ। 5-6 ਕਿਲੋ ਦੁੱਧ ਘਰ ਵਾਸਤੇ ਵਾਧੂ ਹੁੰਦਾ ਹੈ ਮੱਝ ਦਾ ਦੁੱਧ, ਜਿਨ੍ਹਾਂ ਨੇ ਮੁੱਲ ਲਿਆਉਣਾ ਉਹਦੇ ਲਈ ਚੰਗਾ ਆ। ਆਹ ਬੱਚਾ ਜਿਹੜਾ ਇਹਦਾ।
ਦੂਜਾ ਸੂਆ ਜੇ, ਝੋਟੀ ਦਾ ਸਿੰਗ ਥੋੜਾ ਜਿਹਾ ਖੁੱਲਾ,
ਤੇ ਥਣ ਥੁਣ ਓਕੇ ਜੇ?
ਥਣ ਥੁਣ ਵਧੀਆ ਜੇ। ਮੁੱਲ ਕਰਾਉਣ ਨੂੰ ਇਹਦਾ ਭਾਵੇਂ 80 ਕਰਾ ਲਓ, 85 ਕਰਾ ਲਓ, 70,000 ਰੁਪਏ ਦੀ ਵੀ ਜੀ ਦੇ ਦਾਂਗੇ।
70,000।
70,000 ਦੀ। ਤੁਸੀਂ ਕਹਿਣਾ ਵੀ ਰੇਟ ਹੈ 70 ਦੀ ਆ, ਪਰ ਆਪਾਂ ਦਾਂਗੇ ਮਾਨਤਾਨ ਇਹਦੇ ਛੋਟ ਕਰਾਂਗੇ ਖੁੱਲੀ ਇਹ ਚੋਂ।
ਅੱਛਾ ਅੱਛਾ, ਕਿੰਨੀ ਕਰ ਦੋਗੇ?
ਹਾਂਜੀ ਹਾਂਜੀ, ਮਈ 70 ਤੋਂ 75,000 ਦੀ ਆ, ਤੁਸੀਂ 70 ਦੀ ਲਾਓ ਵੀ ਦੇ ਦਾਂਗੇ, ਪਰ ਆਪਾਂ 70 ਦੀ ਨਹੀਂ ਦੇਣੀ, ਕਿਉਂਕਿ ਵੀਡੀਓ ਤੇ ਕਈ ਵੀਰ ਦੂਰ ਦਰਾਡੇ ਆਉਂਦੇ ਆ ਤੇ ਤਬਾਰ ਤੇ ਮਾਲ ਖੜਦੇ ਆ, ਐਦਾਂ ਕਿਸੇ ਨੇ ਕਹਿਣਾ ਪੈਸੇ ਪਾ ਦੇਣੇ, ਕਹਿਣਾ ਮਾਲ ਘੱਲ ਦੋ, ਤੇ ਅਸੀਂ ਇਹ ਕੰਮ ਨਹੀਂ ਕਰਨਾ।
ਹਾਂਜੀ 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 ਹਾਂਜੀ,
ਜਿਹੜਾ ਵੀ ਹੋਏਗਾ ਚੀਜ਼ ਦੱਸ ਕੇ ਦਾਂਗੇ। ਇਹ 25,000 ਰੁਪਇਆ ਸਸਤੀ ਦਾਂਗੇ, ਪਰ ਇਹ 'ਚ ਥੋੜਾ ਜਿਹਾ ਫਾਲਟ ਆ, ਦੱਸ ਕੇ ਪਹਿਲਾਂ ਦੱਸ ਦੇਣਾ ਵੀਰ ਨੂੰ।
ਠੀਕ ਹੈ। ਅੱਛਾ,
ਇਹਦਾ ਥਾਣੇ ਕਿਹੜਾ ਘੱਟ ਆ, ਤਿੰਨ ਥਾਂ ਤੁਸੀਂ ਗਿਣ ਕੇ ਚੱਲੋ ਜੀ।
ਠੀਕ ਹੈ। ਕਿਹੜਾ?
ਕਿਹੜਾ ਥਣ ਘੱਟ ਜੇ ਇਹਦਾ?
ਇਹਦਾ ਮਗਰਲਾ ਥਣ ਜਿਹੜਾ ਵੇਖਣ ਨੂੰ ਨਹੀਂ ਕੋਈ ਸ਼ੱਕ ਕਰੇਗਾ, ਨਾ ਕੋਈ ਕਹਿ ਸਕਦਾ, ਪਰਲਾ ਥਣ ਜਿਹੜਾ ਘੱਟ ਜਿਹਦਾ ਮਗਰ।
ਧਾਰਾਂ ਆਉਂਦੀਆਂ ਉਸ ਤਰ੍ਹਾਂ?
ਉਹ ਮੰਨ ਲਓ ਵੀ ਜੇ ਇੱਕ ਦੋ ਆਉਂਦੀ ਆ, ਅਸੀਂ ਤੁਸੀਂ ਬਾਦੀ ਸਮਝੋ ਤਾਂ ਕੀ ਦੱਸਾਂਗੇ ਕਿਸੇ ਨੂੰ। ਹਾਂਜੀ ਹਾਂਜੀ, ਤਿੰਨਾਂ ਥਣਾਂ ਦੀ ਓਕੇ ਆ ਤੇ ਆਪਣਾ ਕੋਈ ਚਾਹ ਪਾਣੀ ਰਮਾਨਾ ਜਦੋਂ ਮਰਜ਼ੀ ਪੀ ਕੇ ਇਹ ਉਸੇ ਰੇਟ ਹੀ ਦੇਣੀ ਆ ਜਿੱਦਾਂ ਤੁਸੀਂ ਅੱਗੇ ਕਹੇ ਪਿੱਛੇ ਜਾਨ ਬਚਾਈ ਡੰਗਰਾਂ ਦੀ।
ਠੀਕ ਹੈ, ਮਤਲਬ ਤਿੰਨਾਂ ਥਣਾਂ ਚੋਂ 6 ਕਿਲੋ ਦੁੱਧ ਹੈਗਾ। ਅੱਛਾ
ਦੂਜੇ ਬੰਦੇ ਆਉਂਦੇ ਆ 45,000 ਰੁਪਏ ਦਾ ਦਿੰਦੇ ਆ, ਪਰ ਅਸੀਂ ਉਹਨਾਂ ਨੂੰ ਨਹੀਂ ਦੇਣੀ, 45,000 ਦੀ ਦੇ ਦਾਂਗੇ ਆਪਾਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਮਤਲਬ ਓਨੇ ਦੀ 2 ਨੰਬਰ 'ਚ ਆ ਤੇ ਓਨੇ ਦੀ ਤੁਸੀਂ ਇੱਧਰ ਦੇ ਦੇਣ।
ਆ ਜਦੋਂ ਮਰਜ਼ੀ ਆਪਣਾ ਕੋਈ ਚਾਹ ਪਾਣੀ ਪੀਂਦਾ ਰਹੇ, ਪੀ ਕੇ ਫਿਰ ਪੈਸੇ ਵੱਟ ਲਏ ਜੀ। ਮਗਰ ਕੱਟਾ ਤਿਆਰ ਹੋਏ ਨਾਲ ਚੰਦੇ 10,000 ਦਾ ਮਗਰ।
ਠੀਕ ਹੈ ਜੀ। ਉਹ ਕੱਟਾ ਵਾ, ਨਾਲੇ ਬੱਚੇ ਤੇ ਮਿਲਦੀ ਆ।
ਹਾਂਜੀ ਹਾਂਜੀ। ਬਾਕੀ ਤਿੰਨਾਂ ਥਣਾਂ ਦੀ ਓਕੇ ਆ ਜੀ,
ਤਿੰਨ ਥਣ ਹੀ ਕਹਿੰਦੇ ਵੀ ਇਹਦੇ ਮੰਨ ਕੇ ਚੱਲੋ।
ਮੰਨ ਕੇ ਚੱਲੋ ਤੁਸੀਂ ਜੀ, ਤਾਜ਼ੀ ਸੂਈ ਆ ਬਾਕੀ। ਚੱਲ
ਠੀਕ ਹੈ ਜੀ।
ਆਹ ਗੱਭਣ ਜੇ, ਇੱਥੇ ਤਸੱਲੀ ਕਰੇ ਕੋਈ, ਚੈੱਕ ਪਾਸ ਜੇ 2 ਮਹੀਨੇ ਲਾ ਜੇ, 3 ਲਾ ਜੇ।
ਇਹ ਅੱਛਾ,
ਹਾਂਜੀ, 7 ਮਹੀਨਿਆਂ ਦੇ ਤੁਸੀਂ ਗੱਭਣ ਸਮਝੋ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹਨਾਂ ਤਰੀਕ ਨਹੀਂ ਲਈ, ਉਹ ਤਾਂ ਕਹਿੰਦੇ ਸੀ 2 ਕੁ ਮਹੀਨੇ ਰਹਿ ਗਏ ਸੂਣ ਚ, ਬਿਲਕੁਲ ਚੀਪਾ ਬਣਿਆ ਥਣਾਂ 'ਚ।
7 ਮਹੀਨਿਆਂ ਦੀ ਗੱਭਣ ਹੈ। ਅੱਛਾ ਅੱਛਾ,
ਤੇ ਬਾਕੀ ਤੁਸੀਂ ਵੱਧ ਵੀ ਖੜ ਸਕਦੀ ਹੈ ਕੋਈ 2-4 ਦਿਨ, 20 ਦਿਨ, ਹੈ ਕਿ ਨਹੀਂ? ਇੱਥੇ ਕੋਈ ਡਾਕਟਰ ਲੈ ਕੇ ਵੀ ਤਸੱਲੀ ਕਰਕੇ ਖੜੇ ਜੀ ਭਾਵੇਂ।
ਤੋਰੋ ਫਿਰ ਇੱਕ 2 ਤੋਂ 3 ਮਹੀਨੇ ਕਹਿੰਦੇ ਕਿ ਮੰਨ ਕੇ ਚੱਲੋ।
ਬਾਕੀ ਝੋਟੀ ਉਧਰ ਦੀ ਹੈ।
ਫਿਰ ਇਹ ਕੋਈ ਜਾ ਕੇ ਚੈੱਕ ਕਰਾ ਲੇ, ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਟਾਈਮ ਲੈ ਜਾਊਗੀ। 2-3 ਮਹੀਨੇ ਜਿਹੜੇ ਕਹਿੰਦੇ ਵੀ ਲੈ ਜਾਊਗੀ। 7-8 ਮਹੀਨਿਆਂ ਦੀ ਜਿਹੜੀ ਗੱਭਣ ਦੱਸਦੇ ਆ। ਬਾਕੀ ਕੋਈ 10-15 ਦਿਨ ਉੱਪਰ ਥੱਲੇ ਤੇ ਕਈ ਵਾਰੀ ਹੋਈ ਹੁੰਦੀ।
ਆਇਆ ਤੈਨੂੰ ਫੇਰ ਲੱਗਦੀ ਹੈ ਪਾਣੀ ਦੇ। ਬਾਕੀ ਤਿਆਰ ਹੋਏਗੀ ਚੰਗੀ ਝੋਟੀ ਕਿਸੇ ਦਿਨ, ਢਿੱਲਾਂ ਢਾਲਾਂ ਮਾਰ।
ਉਸ ਤਰ੍ਹਾਂ ਵੀਰ ਜੀ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਸੱਜਰੇ ਵਿੱਚ 13-14 ਲੀਟਰ ਵਾਲੀ ਝੋਟੀ ਆ, ਉਧਰ ਦੀ ਝੋਟੀ ਆ।
ਅੱਛਾ,
ਹਾਂਜੀ ਹਾਂਜੀ,
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਜੀ ਲਾਗੇ ਤੋਂ। ਤੇ ਉਸ ਤਰ੍ਹਾਂ ਥਣ ਥੁਣ ਓਕੇ ਹੀ ਆ ਸਾਰੇ?
ਬਿਲਕੁਲ ਓਕੇ ਵੀਰ ਜੀ, ਗਰੰਟੀ ਥਣਾਂ ਦੀ ਆ, ਤਸੱਲੀ ਕਰਕੇ ਖੜੇ ਵੀਰ ਕੋਈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੁਹਾਨੂੰ ਵੀ ਪਤਾ, ਝੋਟੀ ਮੰਨ ਲਓ ਜੇ ਕੋਈ 2-3 ਮਹੀਨੇ ਸਾਂਭ ਲੇਗਾ, ਲੱਖ 1.25 ਲੱਖ ਦੀ ਝੋਟੀ ਆ, ਪਰ ਆਪਾਂ ਹੁਣ ਕਿਸੇ ਨੇ ਵੀਰ ਨੇ ਸਾਂਭਣੀ ਸਾਂਭ ਛੱਡ ਕੇ ਦਾਂਗੇ ਵੀਰ ਜੀ।
ਠੀਕ।
ਤੇ
ਬਾਕੀ ਇਹ ਆ ਵੀ ਜਿੰਨੇ ਚਿਰ ਇਹਨੇ ਸੂਣਾ ਓਨੇ ਚਿਰ ਪੂਰੀ ਤੇਜ਼ੀ ਹੋ ਜਾਣੀ ਹੈ।
ਤੇਜ਼ੀ ਗਰਮੀ ਦਾ ਮੌਸਮ ਆ ਜਾਣਾ ਉਹਨਾਂ ਚਿਰ ਨੂੰ, ਤੇ ਬਾਕੀ ਮਹਿਰੂ ਦਾ ਬੱਚਾ ਯਾਰ, ਜਦੋਂ ਮਰਜ਼ੀ ਕੋਈ ਵੇਚ ਲੈ ਚੋਂ ਚੱਕ ਕੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਅਸੀਂ ਲੱਖ ਜਾਂ 1.25 ਲੱਖ 70 ਵੀ ਨਹੀਂ ਕਰਨਾ, 60,000 ਦੀ ਦੇ ਦਾਂਗੇ ਜੀ, 60,000 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ। ਵਿੱਚੋਂ ਕਿੰਨਾ ਮਾਨ?
ਮਾਣ ਮੈਨੂੰ ਆਪੇ ਜ਼ਿਆਦਾ ਕਰਨਾ ਪੈਣਾ, ਫੇਰ ਤੁਸੀਂ ਕਹਿਣਾ ਇੰਨੇ ਨੇ ਇੰਨੇ ਛੱਡੋ।
ਹਾਂਜੀ।
ਮੈਂ ਤੇ ਉਹ ਕਹਿਣਾ ਚੱਲ 2000 ਆਏ ਗਏ ਦਾ ਮਾਣ ਕਰ ਦਾਂਗੇ, ਪਰ ਤੁਸੀਂ ਕਹਿਣਾ 5 ਛੱਡੋ, ਮੈਂ ਆਪੇ ਕਹਿ ਦੇਣਾ ਕਿ ਕਹਿਣਾ ਇਹਨਾਂ ਰਲੇ ਆ ਨਾ, 5000 ਇਹ 'ਚੋਂ ਹੋਰ ਛੋਟ ਕਰ ਦਾਂਗੇ, 55,000 ਦੀ ਦੇ ਦਾਂਗੇ ਝੋਟੀ, 55,000 ਦੀ ਦੇ ਦਾਂਗੇ।
ਅੱਛਾ ਅੱਛਾ ਅੱਛਾ, 55 ਦੀ ਦੇ ਦੋ।
ਆਉਂਦੀ ਨਹੀਂ ਝੋਟੀ, ਵੱਡੀ ਝੋਟੀ ਆ, ਤੇ ਚਲੋ ਕਿਸੇ ਵੀਰ ਨੇ ਸਾਂਭਣੀ ਆ।
ਠੀਕ ਹੈ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਧੰਨਵਾਦ ਬਹੁਤ ਬਹੁਤ ਜਿਹੜੇ ਵੀਰ ਵੀਡੀਓ ਵੇਖਣ ਡਏ ਆ,
ਤੇ ਬਾਕੀ ਇਹ ਆ ਵੀ ਇੱਥੇ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਕਰੋ।